ਬਿੰਡ ਬਾੜਦਖੁਰਦ ਸਮਾਣਾ ਭਵਾਨੀਗੜ ਰੋਡ ਨੂੰ ਜਦੋਂ ਚੌੜਾ ਚਾਹ ਮਾਰਗੀ ਬਣਾਉਣ ਦੇ ਲਈ ਖੜੇ ਦਰਖਤਾਂ ਨੂੰ ਪਟਾਈ ਕੀਤੀ ਜਾ ਰਹੀਆਂ ਹਨ ਅੱਜ ਪਰ ਬਾੜਦਖੁਰਦ ਸਮੇ ਉਸ ਸਮੇ ਵਾਦ ਦੇਖਣ ਨੂੰ ਮਿਲੇ ਕਿ ਜਿੱਥੇ ਪੁਰਾਣਾ 50 ਸਾਲ ਪੁਰਾਣਾ ਪੀਪਲ ਖੜਾ ਜਿਸ ਦੇ نیچے ਕੀ ਬੈਠਣ ਦੇ ਲਈ ਆਮ ਲੋਕਾਂ ਦੇ ਲਈ ਥਾਂ ਬਣਾਏ ਗਏ ਸਨ ਤਸਵੀਰਾਂ ਵੀ ਦੇਖ ਸਕਦੇ ਇੱਕ ਛੋਟਾ ਸ਼ੈੱਡ ਵੀ ਬਣਾਇਆ ਗਿਆ ਸੀ ਪਰ ਜਦੋਂ ਦਰਖਤਾਂ ਨੂੰ ਕੱਟਿਆ ਜਾ ਰਿਹਾ ਸੀ ਤਾਂ ਛੋਟੀ ਬਾੜਦਖੁਰਦ ਦੇ ਆਮ ਲੋਕਾਂ ਬੋਲਨ ਜਿਦਾ ਬਦਰੋ ਕੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਨਾ ਬੋਲਨ ਜਿੱਥੇ ਪਟਿਆਲਾ ਸਮਾਣਾ ਰੋਡ ਤੇ ਧਰਨ ਲਗਾ ਦਿੱਤਾ ਗਿਆ ਤੇ ਉਹਨਾਂ ਵੱਲੋਂ ਵਿਰੋਧ ਕੀਤੇ ਜਾ ਰਹੇ ਹਨ ਕਿ ਦਰਖਤਾਂ ਨੂੰ ਨਾ ਕੱਟਿਆ ਜਾਵੇ ਕਿਉਂਕਿ ਬਹੁਤ ਪੁਰਾਣੇ ਦਰਖਤਾਂ ਜਿਨ੍ਹਾਂ ਨਾਲ ਜਿੱਥੇ ਕਿ ਸਰਕਾਰਾਂ بڑے بڑے ਦਰਖਤ ਲਾਉਣ ਦੇ ਦਾਅਵੇ ਕਰ ਰਹੀਆਂ ਹਨ ਉੱਥੇ ਵਿਕਾਸ ਦੇ ਨਾਂ 'ਤੇ ਦਰਖਤ ਪੁਰਾਣੇ ਜੋ ਕੱਟੇ ਜਾ ਰਹੇ ਹਨ ਅਤੇ ਅਗਰ ਜਨ ਰਖਤੇ ਸੇਮ ਨਹੀਂ ਲਾਏ ਜਾਂਦੇ ਤਾਂ ਇਸ ਦੇ ਨਾਲ ਕਾਫੀ ਨੁਕਸਾਨ ਹੁੰਦਾ ਹੈ ਦੇਖਣ ਨੂੰ ਮਿਲਦੇ ਹਨ ਕਿ ਕਈ ਦਰਖਤਾਂ ਦੀਆਂ ਜਾਤੀਆਂ ਜੋ ਕਿ ਦੇਖਣ ਨੂੰ ਅੱਗੇ ਮਿਲਦੀਆਂ ਸਨ ਉਹ ਲੁਪਤ ਹੋ ਚੁੱਕੀਆਂ ਹਨ ਜਦੋਂ ਵੀ ਸੜਕਾਂ ਬਣਾਈਆਂ ਜਾਂਦੀਆਂ ਨੇ ਤੇ ਦਰਖਤਾਂ ਦੀ ਕਟਾਈ ਹੁੰਦੀ ਆ ਪਰ ਉਹਨੇ ਦਰਖਤਾਂ ਦੀ ਪਰਵਾਹੀ ਨਹੀਂ ਹੁੰਦੀ ਤਸਵੀਰਾਂ ਵਿੱਚ ਦੇਖ ਸਕਦੇ ਹਾਂ ਲੋਕਾਂ ਵੱਲੋਂ ਰੋਸ਼ ਇੱਥੇ ਆ ਰਹੇ ਹਨ ਤੇ ਟਰੈਲੀ ਬੜੇ ਦਰਖਤਾਂ ਨਾਲ ਭਰੀ ਹੋਈ ਨਜ਼ਰ ਆ ਰਹੀ ਹੈ ਜਿੱਤੇ ਕਿ ਲੋਕਾਂ ਵੱਲੋਂ 50 ਸਾਲ ਦੇ ਲਹਿਗੇ ਪਿੱਪਲ ਨੂੰ ਲੈ ਕੇ ਰੋਸ਼ ਪਾਇਆ ਜਾ ਰਿਹਾ ਦੇਖਦੇ ਹਾਂ ਉਹ ਵਾਲੇ ਦਿਨਾਂ ਦੇ ਵਿੱਚ ਕੀ ਬਣਦੀਆਂ ਤਸਵੀਰਾਂ ਉਹ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਬਾਲਦ ਖੁਰਦੇ ਦੇ ਲੋਕਦਨ ਨਾਰੇ ਬਾਜਦੇ ਆ ਤਸਵੀਰਾਂ ਤੁਸੀਂ ਦੇਖ ਰਹੇ ਹੋ ਭਾਨੇਗੜ੍ਹ ਸੁਮਾਣਾ ਰੋਡ ਉਤੇ ਨਰੇਵਾਜੀ ਸਰਕਾਰ ਦੇ ਖਿਲਾਫ ਕੀਤੀ ਜਾ ਰਹੀ ਹੈ ਤੇ ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਈ ਸੁਖੀ ਜੀ ਤੇ ਆਪਾਂ ਪਿੰਡ ਬਲਦਪੁਰਤ ਚੋਂ ਉਖੜਿਆ ਅੱਡੇ ਤੇ ਹੁਣ ਪ੍ਰੋਟੈਸਟ ਕੀਤਾ ਆਪਣੇ ਪੁਰਾਣਾ ਦਰਖਤ ਆ ਬਹੁਤ ਜ਼ਿਆਦਾ ਲਗਭਗ 100 ਸਾਲ ਉਮਰ ਹੋ ਗਈ ਦਰਖਤ ਦੀ ਆਪਣੇ ਬਜ਼ੁਰਗਾਂ ਦੇ ਮਾਫਕਾ ਹਨਾ ਜਿਵੇਂ ਆਪਾਂ ਲਾਲੋ ਸਾਹਿਬ ਅੱਜ ਕੱਲ ਹਰੇ ਕੋਈ ਕਹਿ ਰਿਹਾ ਰੁੱਖ ਲਾਓ ਹਨਾ ਰੁੱਖ ਐ ਕਰੋ ਰੁੱਖ ਵੱਡੋ ਨਾ ਐ ਕਰੋ ਪਰ ਮੂਰੇ ਕੋਈ ਨਹੀਂ ਹੋਣਾ ਚਾਹੁੰਦਾ ਹੁਣ ਇਹ ਡੇਡੇ ਦਰਖਤ ਹੋ ਰਹੇ ਨੇ ਜਿਹੜੇ ਇਹਨਾਂ ਨੂੰ ਸਾਰੇ ਵੱਢਣ ਦੇ ਹੋ ਰਹੇ ਨੇਗੇ ਬਾਈਆਂ ਨਾਲ ਆਪਾਂ ਉਹ ਕਿਹਾ ਸੀ ਬਾਈਆਂ ਨਾਲ ਗੱਲ ਕੀਤੀ ਸੀ ਬਾਈ ਕਹਿੰਦੇ ਅਸੀਂ ਤਾਂ ਟੈਂਡਰ ਲਿਆ ਹੋਇਆ ਜੀ ਸਾਨੂੰ ਤਾਂ ਸਿਰਫ ਇੱਥੇ ਤੱਕ ਮਤਲਬ ਹੈ ਇਹਨੂੰ ਵੱਡੋ ਖਤਮ ਕਰੋ ਤੇ ਸੜਕ ਬਣਾਓ ਹੁਣ ਜੇ ਆਪਾਂ ਐਂ ਸੜਕਾਂ ਬਣਾਉਣ ਦੇ ਪਿੱਛੇ ਲੱਗੇ ਰਹਾਂਗੇ ਹਨਾ ਇਹਨਾਂ ਨੂੰ ਕੌਣ ਸੰਭੂਗਾ ਜੇ ਆਪਾਂ ਇਹਨਾਂ ਨੂੰ ਸੰਭਾਂਗੇ ਤਾਂ ਹੀ ਅੱਜ ਆਪਾਂ ਇਕੱਠੇ ਹੋ ਕੇ ਨਾ ਖਲਾਫ ਸਰਕਾਰ ਖਲਾਫ ਉੱਠਾਂਗੇ ਵੀ ਇਹਨਾਂ ਨੂੰ ਸਾਂਭਣ ਦੀ ਜ਼ਰੂਰਤ ਆ ਇਹਨਾਂ ਦੇ ਖਿਲਾਫ ਆਪਾਂ ਨੂੰ ਖੜੇ ਹੋਣ ਦੀ ਜ਼ਰੂਰਤ ਆ ਤਾਂ ਹੀ ਆਪਣਾ ਕੁਝ ਬਣੂਗਾ ਨਹੀਂ ਤਾਂ ਇਹ ਸਾਰੀਆਂ ਆਪਣੇ ਜਿਹੜੀਆਂ ਨਵੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਇਹ ਸਭ ਕੁਝ ਦੇਖਣ ਨੂੰ ਮਿਲਣਾ ਹੀ ਨਹੀਂ ਹੈਗਾ ਬਰੇ ਲਗਾਉਣ ਨੂੰ ਤਾਂ ਸਾਰੇ ਵੋਟਾਂ ਵਟੋਰਨ ਵਾਸਤੇ ਸਭ ਕੁਝ ਕਰਦੇ ਨੇ ਵੋਟਾਂ ਹੁਣ ਵੋਟਾਂ ਆ ਰਹੀਆਂ ਨੇ ਸਾਰਿਆਂ ਨੇ ਕਹਿ ਦੇਣਾ ਸਾਨੂੰ ਵੋਟ ਪਾਓ ਜੀ ਅਸੀਂ ਪਿੰਡ ਦਾ ਆ ਕਰਾਂਗੇ ਬਾਹ ਕਰਾਂਗੇ ਹੁਣ ਜਿਹੜੇ ਪਿੰਡ ਦੀਆਂ ਸੱਥਾਂ ਨੇ ਉਹਰੇ ਲਗਭਗ ਆ ਕੇ ਪੁਰਾਣੇ ਬਜ਼ੁਰਗ ਆਪਣੇ ਬੈਠਦੇ ਨੇਗੇ ਹੈ ਨਾ ਬਹੁਤ ਜਿਆਦਾ ਸ਼ੌਂ ਆ ਹੈ ਨਾ ਨੇਚਰਲ ਬਿਊਟੀ ਹੈ ਦੇਖੋ ਜੀ ਮੈਂ ਮੇਰੇ ਜਿੱ ਤੱਕ ਮੈਨੂੰ ਪਤਾ ਜੀ ਮੇਰੇ ਜਨਮ ਤੋਂ ਬਹੁਤ ਸਾਲ ਪਹਿਲਾਂ ਦਾ ਤੇ ਪੁਰਾਣੇ ਬਜ਼ੁਰਗਾਂ ਤੋਂ ਪਤਾ ਲੱਗਦਾ ਵੀ ਲਗਭਗ 100 ਸਾਲ ਦੇ ਕਰੀਬ ਉਮਰ ਹੈਗੀ ਆ ਜੀ ਦੁਬਾਰਾ ਇਦਾਂ ਦਾ ਕਰ ਸਕਦੇ ਨੇ ਜੀ ਦੁਬਾਰਾ ਕਿਉਂ ਵੀ ਵਿਰੇ ਰੱਬ ਦਾ ਨੌਰਿਆ ਜੀ ਇਹ ਤਾਂ ਹੁਣ ਜੇ ਅੱਜ ਲਾ ਰਹੇ ਆਪਾਂ ਦਰਖਤ ਕਿੱਥੇ 100 ਸਾਲ ਕਿਹਨੇ ਦੇਖਿਆ 100 ਸਾਲ ਤੁਸੀਂ ਦੇਖਿਆ ਹੋਣਾ ਨਾ ਬਾਈਆਂ ਨੇ ਦੇਖਿਆ ਹੋਣਾ ਨਾ ਹੁਣ ਜਿਹੜੇ ਪੁਰਾਣੇ ਬਜ਼ੁਰਗ ਨੇ ਇਹਨਾਂ ਚੋਂ ਵੀ 100 ਸਾਲ ਦਾ 100 ਚੋਂ ਇਕਣ ਦਾ ਬੰਦਾ 100 ਸਾਲ ਦਾ ਹੁੰਦਾ ਜਿਨ੍ਹਾਂ ਨੂੰ ਪਤਾ ਹੁੰਦਾ ਵੀ ਇਹ ਚੀਜ਼ ਆਪਾਂ ਨੇ ਇਹ 100 ਸਾਲ ਦਾ ਦਰਖਤ ਹੋ ਗਿਆ ਜਿਨ੍ਹਾਂ ਨੂੰ ਪਤਾ ਹੁੰਦਾ ਬਰੇ ਅਸੀਂ ਇਹ ਮੰਗ ਕਰਦੇ ਆਂ ਵੀ ਜਿਵੇਂ ਇਹ ਪੁਰਾਣੇ ਦਰਖਤ ਨੇ ਇਹਨਾਂ ਦੀ ਕਟਾਈ ਰੋਕੀ ਜਾਵੇ ਜਿੱਥੇ ਤੱਕ ਹੋ ਸਕਦਾ ਸੜਕ ਦੀ ਰੋਲਾ ਥੋੜਾ ਜਿਹਾ ਘਟਾ ਕੇ ਵੀ ਹੋ ਜਾਂਦਾ ਕਿੰਨਾ ਕੁ ਫੁੱਟ ਜਗ੍ਹਾ ਨਾਲ ਵੱਡੇ ਨੇ ਤਾਂ ਪੈਸਾ ਕਿਉਂ ਨਹੀਂ ਰੁਕੇ ਜਿਹੜਾ ਹੁੰਦਾ ਰੱਖਦਾ ਵੀਰੇ ਦੇਖੋ ਛੋਟੇ ਦਰਖਤ ਹੁੰਦੇ ਨੇ ਜਿਹੜੇ ਉਹਨਾਂ ਦਾ ਉਹਨਾਂ ਨੂੰ ਦੁੱਖ ਨਹੀਂ ਲੱਗਦਾ ਕਿਉਂ ਉਹ ਸਾਲ ਤੋਂ ਸਾਲ ਨੂੰ ਫੇਰ ਵੀ ਹੋ ਜਾਂਦੇ ਨੇ ਹੁਣ ਜਿਹੜੇ ਇਹ ਦਰਖਤ ਨੇ ਇਹ ਹੁਣ ਸਾਲ ਤੋਂ ਸਾਲ ਵਾਲੇ ਤਾਂ ਹੈ ਨਹੀਂ ਜੀ ਹੁਣ 100 ਸਾਲ ਉਮਰ ਹੋ ਗਈ ਇਹਦੀ 100 ਸਾਲ ਤਾਂ ਕਿਹਨੇ ਦੇਖਿਆ ਵੀ ਹਾਂ ਅੱਗੇ 100 ਸਾਲ ਬਹੁਤ ਸਾਲ ਲੱਗੇ ਜਾਣਗੇ 60 ਸਾਲ ਉਹੀ ਗੱਲ ਕਰ ਰਹੇ ਨੇ ਵੀਰੇ ਹੁਣ ਆਪਣਾ 100 ਸਾਲ ਕਦੋਂ ਆਇਆ ਕਿ ਇਹਨੇ ਏਡੇ ਦਰਖਤ ਦੇਖਣੇ ਨੇ ਹੁਣ ਜਿਹੜੀ ਆਪਣੀ ਨਮੀਆਂ ਪੀੜੀਆਂ ਨੇ ਉਹਨਾਂ ਜੋ 50 ਸਾਲ ਤੱਕ ਜੀਣਾ ਜਿਹੜੇ ਸਾਡੇ ਨੂੰ ਨਸ਼ੇ ਚੱਲ ਰਹੇ ਨੇ ਨਸ਼ੇ ਨੇ ਸਾਰਾ ਖਾ ਲੇ ਕੋਈ ਨਹੀਂ ਜਾਂਦਾ ਇੱਥੇ ਤੱਕ ਅੰਦਰਪਾਲ ਸਿੰਘ ਸਰ ਜੀ ਜਿਹੜਾ ਪ੍ਰੋਟੈਸਟ ਹੋ ਰਿਹਾ ਦਰਖਤ ਕਟਣ ਲੈ ਕੇ ਕੀ ਮਾਮਲਾ ਹੈ ਹਾਂਜੀ ਮਾਮਲਾ ਕੀ ਇਹ ਮਾਮਲਾ ਸਰ ਹੈ ਇਹ ਟੋਟਲ ਜਿਹੜੇ ਸਮਾ ਆਪਣੇ ਭਵਾਨੀਗੜ੍ਹ ਤੋਂ ਸਮਾਣਾ ਰੋਡ ਜਾਂਦੀ ਸੀ ਇਹਦੇ ਵਿੱਚ ਟੋਟਲ 603 ਰੁੱਖਾਂ ਦੀ ਲਿਸਟ ਬਣੀ ਸੀ ਜਿਕੇ ਕਬਜ਼ਾ ਵੀ ਹੋ ਚੁੱਕੇ ਸੀ ਠੇਕੇਦਾਰ ਵੱਲੋਂ ਇਹ ਲੋਟ ਖਰੀਦਿਆ ਗਿਆ ਸੀਗਾ ਟੈਂਡਰ ਅਧਿਕਾਰੀ ਉਸ ਤੋਂ ਬਾਅਦ ਬਾਕੀ ਇੱਕ ਰੁੱਖ ਪਿੰਡ ਦੇ ਨੇੜੇ ਜੋ ਹੈਗਾ ਪਿੰਡਾਂ ਵੱਲੋਂ ਉਤਰਾਜ ਕੀਤਾ ਜਾ ਰਿਹਾ ਹੈ ਕਿ ਇਹ ਰੁੱਖ ਸਾਡੇ ਵਾਸਤੇ ਇਹ ਛੱਡ ਦਿਓ ਪਰ ਅਸੀਂ ਆਪਣੀ ਪੋਸਟ ਮੁਤਾਬਕ ਤਾਂ ਅਸੀਂ ਤਾਂ ਇਹ ਕੰਮ ਨਹੀਂ ਕਰਦੇ ਸਾਡੇ ਉੱਚ ਅਧਿਕਾਰੀ ਇਸ ਦੀ ਪ੍ਰਵਾਨਗੀ ਦੇ ਸਕਦੇ ਨੇ ਜੇ ਵੀ ਐਨ ਡੀ ਆਰ ਵੱਲੋਂ ਸਾਂਝੀ ਇਨਸਪੈਕਸ਼ਨ ਕਰਕੇ ਠੀਕ ਹੈ ਇਹ ਲਿਸਟਾਂ ਬਣਾਈਏਗੇ ਅਸੀਂ ਬਾਕੀ ਜਿਹੜਾ ਸਾਡੇ ਸਕਦੇ ਨੇ ਵੀ ਐਨ ਡੀ ਆਰ ਦੇ ਤੇ ਲੈਟਰ ਮੁਤਾਬਕ ਉਸ ਤੋਂ ਬਾਅਦ ਛੱਡ ਸਕਦਾ ਉਹ ਤਕਰੀਬਨ ਟੋਟਲ 603 ਰੁੱਖਾਂ ਦੀ ਬਣੀ ਸੀ ਉਹਦੇ ਵਿੱਚ ਇਹ ਪੰਜ ਕਿਰੁਖ ਬਾਕੀ ਬਚਦੇ ਨੇ ਬਾਕੀ ਜਿਹੜੇ ਲੈਕ ਵੱਲੋਂ ਦਰਖਤ ਵੱਡੇ ਜਾ ਰਹੇ ਤਾਂ ਉਹਨੂੰ ਲੈ ਕੇ ਨਵੇਂ ਰੁੱਖ ਲਗਾਉਣ ਦੀ ਗੱਲ ਹੈ ਜਾਂ ਇਹਨਾਂ ਨੂੰ ਲੈ ਕੇ ਨਹੀਂ ਨਹੀਂ ਉਹ ਹੁੰਦੀ ਰਹਿੰਦੀ ਹੈ ਉਹ ਆਪਣੇ ਬਨਮੰਡਲ ਸੰਗਰੂਰ ਬਨਮੰਡਲਾ ਦਾ ਸੰਗਰੂਰ ਉਹਨਾਂ ਕੋਲੇ ਕੇਸ ਇਹ ਸੈਂਟਰ ਗਵਰਨਮੈਂਟ ਦਾ ਆਉਂਦਾ ਹੈ ਉਹਨਾਂ ਨੇ ਅੱਗੇ ਇਹ ਜਗ੍ਹਾ ਤੈਅ ਕਰਨੀ ਤਾਂ ਵੀ ਕਿੱਥੇ ਇਹ ਸਾਡੇ ਪ੍ਰੋਜੈਕਟ ਹੁੰਦਾ ਹੈ ਪ੍ਰੋਜੈਕਟ ਨੇ ਅੱਗੇ ਅੱਗੇ ਕਿੱਥੇ ਪਲਾਂਟੇਸ਼ਨ ਕਰਵਾਉਣੀ ਹੈ ਜਾ ਸਕਦਾ ਨਾ ਰੁਕ ਦੱਸਿਆ ਜਾ ਰਿਹਾ ਤਾਂ ਇਹ ਨਹੀਂ ਕਿ ਕਿਤੇ ਹੋਰ ਜਗ੍ਹਾ ਨਾੋਂ ਦਾ ਪੁੱਛਿਆ ਗਿਆ ਹਾਂ ਹਾਂ ਬਿਲਕੁਲ ਬਿਲ ਬਿਲਕੁਲ ਇਹ ਕੰਪਨਸੈਂਟਰੀ ਦਾ ਸਾਡਾ ਕੇਸ ਹੁੰਦਾ ਉਹ ਰੋਡ ਕਲੀਅਰ ਦੱਸਣਾ ਹੁੰਦਾ ਹੈ ਆਪਣੇ ਬਣ ਮੰਡਲ ਸਿੰਘ ਰੋਲ ਜੀ ਵੱਲੋਂ ਉੱਚਕ ਦਾ ਅਧਿਕਾਰੀਆਂ ਵੱਲੋਂ ਵੀ ਇਹ ਇਹਦੇ ਅੰਗੇਜਡ ਪਲਾਂਟੇਸ਼ਨ ਕਿੱਥੇ ਲਗਾਉਣੀ ਹੈ ਹਾਂ ਅਧਿਕਾਰੀ ਨਾਲ ਗੱਲਬਾਤ ਹੋਈ ਹੈ ਨਹੀਂ ਮੇਰੇ ਤਾਂ ਮੇਰੇ ਸੀਨੀਅਰ ਅਫਸਰ ਨਾਲ ਹੋਈ ਸੀ ਜਿਨ੍ਹਾਂ ਜਿਨ੍ਹਾਂ ਵੱਲੋਂ ਸੈਂਕਸ਼ਨ ਕਰਕੇ ਲਿਸਟਾ ਸਾਨੂੰ ਦਿੱਤੀ ਗਈ ਸੀਗਾ ਹਾਂ